ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਆਪ ਨੂੰ ਜਿਵੇਂ ਪਤਾ ਹੈ, ਮੱਕੀ ਮੂੰਗੀ ਦੀ ਬਜਾਂਦ ਹੋਈ ਜਾਂਦੀ ਹੈ, ਕੁਛ ਹੋ ਕੇ ਹਟੀ ਹੈ ਤੇ ਹੁਣ ਦੇਖਦੇ ਹਾਂ ਅਸੀਂ ਸਪਰੇਆਂ ਵੀ ਚੱਲ ਪਈਆਂ ਸੁੰਡੀ ਵਾਸਤੇ, ਆ ਮੱਕੀ ਮੂੰਗੀ ਵਾਸਤੇ ਸਪਰੇਆਂ ਵੀ ਲੈ ਕੇ ਜਾਣ ਲੱਗ ਗਏ। ਪਰ ਅਸੀਂ ਦੇਖਦੇ ਹਾਂ ਹੁਣ ਮੋਬਾਈਲਾਂ 'ਚ ਬਹੁਤ ਮਹਿੰਗੀਆਂ ਮਹਿੰਗੀਆਂ ਸਪਰੇਆਂ ਦੀ ਐਡ ਕਰ ਰਹੇ ਹੈ ਸੁੰਡੀ ਵਾਲਿਆਂ ਦੀ। ਪਰ ਕਿਸਾਨ ਵੀਰੋ, ਸਭ ਤੋਂ ਸਸਤੀ ਤੇ ਸਭ ਤੋਂ ਵਧੀਆ, ਜਿਹਨੂੰ ਦੋ ਸਾਲ ਹੋ ਗਏ ਸੀ ਵਰਤਦੇ, ਜਦੋਂ ਪਰਾਰ ਦੀ ਗੱਲ ਹੈ, ਪੱਤਾ ਲਪੇਟ ਨਹੀਂ ਮਾਰੀ ਸੀ, ਉਹ ਸਪਰੇਅ ਨੇ ਮਾਰੀ ਪੱਤਾ ਲਪੇਟ। ਕੁੱਲ ਮਿਲਾ ਕੇ ਮੱਕੀ ਮੂੰਗੀ ਤੇ ਝੋਨੇ ਤੇ ਬਹੁਤ ਸੋਹਣਾ ਰਿਜ਼ਲਟ ਆਉਂਦਾ। ਸਬਜ਼ੀ ਸੁਬਜ਼ੀ ਤੇ ਵੀ ਸਾਡੇ ਮਾਲੀ ਲੈ ਕੇ ਜਾਂਦੇ ਆ ਸਬਜ਼ੀਆਂ ਤੇ, ਕੱਦੂ, ਤੋਰੀ ਜਾਂ ਕੋਈ ਵੀ ਸਬਜ਼ੀ ਲੱਗੀਆਂ ਹੋਈਆਂ, ਬਹੁਤ ਸੋਹਣਾ ਰਿਜ਼ਲਟ ਆਉਂਦਾ। ਉਹਦੇ ਬਾਰੇ ਦੱਸਦੇ ਤੁਹਾਨੂੰ ਵੀ ਬਾਹਲੇ ਮਹਿੰਗੇ ਹਜੇ ਆਪਣੇ ਵਧੀਆ ਵੀਹ ਪੱਚੀ ਦਿਨ ਦਾ ਰਿਜ਼ਲਟ ਹੈ, ਵਧੀਆ ਮਹਿੰਗੀ ਹਜੇ ਕਰਨ ਦੀ ਲੋੜ ਨਹੀਂ। ਤੇ ਉਵੇਂ ਜਿਵੇਂ ਹਜੇ ਮੱਕੀ ਛੋਟੀ ਹੈ, ਮੂੰਗੀ ਛੋਟੀ ਹੈ, ਆਪਣੇ ਜਿੱਥੇ ਕਣਕ ਵਾਲੇ ਥਾਂ ਲੱਗੀ ਹੈ, ਤੇ ਇਹ ਜਿਵੇਂ ਇੱਕ ਫਾਲਕੋਨ ਹੈ, ਇੱਕ ਜਿਵੇਂ ਜਪੋਕਸੀ। ਤੁਸੀਂ ਇਹਦਾ ਬ੍ਰਾਂਡ ਨੇਮ ਛੱਡ ਦਿਓ, ਇਹ ਤੁਹਾਨੂੰ ਟੈਕਨੀਕਲ ਦਿਖਾਉਂਦੇ ਆ। ਜਿਵੇਂ ਕੋਲੇ ਕਰਿਓ, ਐਮਾਮੈਕਟਿਨ ਪਲੱਸ ਫਿਪਰੋਨਿਲ। ਆਹ ਦੇਖੋ ਤੁਸੀਂ, ਐਮਾਮੈਕਟਿਨ ਫਿਪਰੋਨਿਲ, ਇਹਦੇ ਵਿੱਚ ਵੀ ਉਹੀ ਸਾਲਟ ਹੈ। ਆਹ ਦੇਖੋ, ਐਮਾਮੈਕਟਿਨ ਪਲੱਸ ਫਿਪਰੋਨਿਲ, ਦੇਖ ਗਿਆ, ਸਕਰੀਨ ਤੇ ਵੀ ਲਾ ਦਾਂਗੇ। ਤੇ ਤੁਸੀਂ ਇਹ ਨਹੀਂ ਦੇਖਣਾ ਕਿਹੜੀ ਕੰਪਨੀ ਦੀ ਹੈ, ਅਸੀਂ ਚਲੋ ਜਿਹੜੀ ਵਰਤ ਰਹੇ ਹਾਂ ਰਿਜ਼ਲਟ ਬਹੁਤ ਸੋਹਣਾ। ਬਾਕੀ ਮੈਂ ਇੱਕ ਦੋ ਕੰਪਨੀ ਦੀ ਹੋਰ ਵੀ ਵਰਤੀ ਹੈ, ਬਹੁਤ ਸੋਹਣਾ ਰਿਜ਼ਲਟ ਹੈ। ਤੁਸੀਂ ਇਹ ਟੈਕਨੀਕਲ ਕਰਨਾ, ਮੇਰੇ ਆਖੇ ਤੁਸੀਂ ਕਿੱਲੇ ਦੋ ਕਿੱਲੇ 'ਚ ਕਰਕੇ ਦੇਖਿਓ, ਤੁਹਾਨੂੰ ਇਹ ਨਹੀਂ ਵੀ ਇੱਕ ਪਰਸੈਂਟ ਵੀ ਤੁਹਾਡੀ ਪਕਾਈ ਜਾਂ ਪੈਸਾ ਖਰਾਬ ਹੋਈ ਜਾਊਗਾ। ਬਹੁਤ ਸੋਹਣੇ ਰਿਜ਼ਲਟ ਹੈ, ਲੰਬਾ ਰਿਜ਼ਲਟ ਹੈ ਇਹਨਾਂ ਦਾ। ਤੇ ਜਿਵੇਂ ਛੋਟੀ ਮੱਕੀ ਮੂੰਗੀ ਹੈ ਤਾਂ ਮੇਰੀ ਬੇਨਤੀ ਹੈ, ਜਿਵੇਂ ਗਰਮੀ ਹੈ, ਇਹਨੂੰ ਸਵੇਰੇ ਸ਼ਾਮ ਕਰਿਓ, ਸੁਬਾਹ ਸੁਬਾਹ ਜਾਂ ਸ਼ਾਮ ਨੂੰ, ਇੱਕ ਇਹ ਧਿਆਨ ਰੱਖਣਾ, ਇੱਕ ਆਹ ਟੈਕਨੀਕਲ ਕਰਿਓ ਵੀ ਮੇਰੀ ਬੇਨਤੀ ਇਹੀ ਹੈ, ਕਿੱਲੇ ਦੋ ਕਿੱਲੇ 'ਚ ਤੁਸੀਂ ਕਰਕੇ ਦੇਖਿਓ, ਇਹਦੇ ਬਰਾਬਰ ਚਾਹੇ ਸੱਤ ਅੱਠ ਸੌ ਹਜ਼ਾਰ ਰੁਪਏ ਕਿੱਲੇ ਦੇ ਬਰਾਬਰ ਕਰ ਲਿਓ, ਇੱਕ ਪਾਸੇ ਇਹ ਕਰ ਲਿਓ, ਤੁਹਾਨੂੰ ਲੰਬਾ ਰਿਜ਼ਲਟ ਤੇ ਸੋਹਣਾ ਰਿਜ਼ਲਟ ਮਿਲੂਗਾ। ਆਹੀ ਵੀਰੋ ਗੱਲਾਂ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ ਤੇ ਗਾਂਹ ਵਾਲੇ ਤੁਹਾਨੂੰ ਵੀਡੀਓ 'ਚ ਦੱਸਾਂਗੇ ਗਾਂਹ ਵਾਲੀ 'ਚ ਵੀ ਜਿਹੜੇ ਗਰੋਥ ਗਰੂਥ ਵਾਸਤੇ ਵੀ, ਮੱਕੀ ਦੀ ਗਰੋਥ ਵਾਸਤੇ, ਮੂੰਗੀ ਦੀ ਗਰੋਥ ਵਾਸਤੇ ਬਹੁਤ ਸੋਹਣਾ ਪ੍ਰੋਡਕਟ ਦੱਸਾਂਗੇ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ ਜੀ।